ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉੱਤਰ ਅਵਘਟ ਸਰਵਰ ਨਾਵੈ, ਬਕੈ ਨ ਬੋਲੇ ਹਰ ਗੁਣ ਗਾਵੈ। ਜਲ ਆਕਾਸੀ ਸੁਨ ਸਮਾਵੈ, ਰਸ ਸਤਸ ਝੋਲ ਮਹਾਰਸ ਪਾਵੈ। ਐਸਾ ਗਿਆਨ ਸੁਣੋ ਅਬ ਮੋਰੀ, ਭਰਪੁਰ ਦਰ ਰਹਿਆ ਸਭ ਠੌਰ। ਰਹਾਉ। ਸਚ ਬ੍ਰਤ ਨੇਮ ਨ ਕਾਲ ਸੰਤਾਵੈ, ਸਤਿਗੁਰ ਸ਼ਬਦ ਕ੍ਰੋਧ ਜਲਾਵੈ। ਗਗਨ ਨਿਵਾਸ ਸਮਾਧ ਲਗਾਵੈ, ਪਾਰਸ ਪਰਸ ਪਰਮ ਪਦ ਪਾਵੈ। ਸਚ ਮਨ ਕਾਰਨ ਤਤ ਬਿਲੋਵੈ, ਸੋ ਵਰ ਸਰਵਰ ਮੈਲ ਨ ਧੋਵੈ। ਜੈਸੋ ਰਾਤਾ ਤੈਸੋ ਹੋਵੈ, ਆਪਾ ਆਪੇ ਕਰਤਾ ਕਰੇ ਸੋ ਹੋਵੈ। ਗੁਰ ਹਿਵ ਸੀਤਲ ਅਗਨ ਬੁਝਾਵੈ, ਸੇਵਾ ਸੁਰਤ ਵਿਭੂਤ ਚੜਾਵੈ। ਦਰਸ਼ਨ ਆਪ ਸਹਿਜ ਘਰ ਆਵੈ, ਨਿਰਮਲ ਬਾਣੀ ਨਾਦ ਵਜਾਵੈ। ਅੰਤਰ ਗਿਆਨ ਮਹਾਰਸ ਸਾਰਾ, ਤੀਰਥ ਮੱਜਣ ਗੁਰ ਵਿਚਾਰਾ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਣ ਹਾਰਾ। ਰਸਸਿਆ ਮਤ ਏਕੈ ਭਾਏ, ਤਖਤ ਨਿਵਾਸੀ ਪੰਚ ਸਮਾਏ। ਘਰ ਕਮਾਈ ਖਸਮ ਰਜਾਏ, ਅਵਿਗਤ ਨਾਥ ਨ ਲਖਿਆ ਜਾਏ। ਜਲ ਮਹਿ ਉਪਜੈ ਜਲ ਤੇ ਦੂਰ, ਜਲ ਮਹਿ ਜੋਤ ਰਹਿਆ ਭਰਪੂਰ। ਕਿਸ ਨੇੜੈ ਕਿਸ ਆਖਾਂ ਦੂਰ, ਨਿਤ ਗੁਣ ਗਾਵਾਂ ਲੇਖਾ ਦੂਰ। ਅੰਤਰ ਬਾਹਰ ਅਵਰ ਨ ਜੋ ਕੋਈ, ਜੋ ਤਿਸ ਭਾਵੈ ਸੋ ਫੁਣ ਹੋਏ। ਸੁਣ ਭਰਥਰ ਨਾਨਕ ਕੈ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਸੁਣ ਭਰਥਰ ਨਾਨਕ ਕੈ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਉਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ। ਆਓ ਵਿਚਾਰ ਨਾਲ ਜੁੜੀਏ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਰਾਗ ਆਸਾ ਮਹੱਲਾ ਪਹਿਲਾ। ਰਾਗ ਆਸਾ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਅਸ਼ਟਪਦੀਆਂ, ਇਹ 8-8 ਪਦਿਆਂ ਦਾ ਸ਼ਬਦ ਹੈ। ਘਰ ਦੂਜਾ, ਦੂਜੇ ਸੁਰਤਾਲ ਚ ਗਾਇਨ ਕਰਨ ਦੀ ਤਾਕੀਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਇਸ ਸੰਸਾਰ ਦਾ ਕਰਤਾ ਧਰਤਾ ਮਾਲਕ ਇੱਕ ਹੈ ਤੇ ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ।
ਜੋ ਕਿ ਆਸਾ ਰਾਗ ਦੀ ਆ, ਇਹ ਅਸ਼ਟਪਦੀਆਂ ਆਰੰਭ ਹੋਈਆਂ ਨੇ। ਅਸ਼ਟਪਦੀ ਪਹਿਲੀ ਹੈ ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 411, 412 ਅੰਗ ਤੇ ਸੁਸ਼ੋਭਿਤ ਹੈ। ਇਹ ਅਸ਼ਟਪਦੀਆਂ ਵੀ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੀਆਂ ਉਚਾਰਨ ਕੀਤੀਆਂ ਹੋਈਆਂ ਹਨ, ਜੋ ਕਿ ਅੱਜ ਤੱਕ ਪਹਿਲਾਂ ਆਪਾਂ ਪਹਿਲੇ ਪਾਤਸ਼ਾਹ, ਤੀਜੇ ਪਾਤਸ਼ਾਹ, ਚੌਥੇ, ਪੰਜਵੇਂ ਤੇ ਨੌਵੇਂ ਪਾਤਸ਼ਾਹ ਦੇ 233 ਸ਼ਬਦ ਸ਼ਰਵਣ ਕੀਤੇ ਨੇ ਵਿਚਾਰ ਸਹਿਤ। ਹੁਣ ਅਸ਼ਟਪਦੀਆਂ ਨੇ, ਅਸ਼ਟਪਦੀਆਂ ਆਓ ਸ਼ਰਵਣ ਕਰੀਏ, ਜੋ ਕਿ ਅੱਜ ਦੇ ਪਾਵਨ ਸ਼ਬਦ ਦੀ ਉਥਾਨਕਾ ਹੈ। ਜਦੋਂ ਸਤਿਗੁਰੂ ਗੋਰਖਮਤੇ ਗਏ, ਗੋਰਖਮਤੇ ਉੱਥੇ ਸਿੱਧਾਂ ਨੇ ਇੱਕ ਚਲਾਕੀ ਸਤਿਗੁਰਾਂ ਨਾਲ ਕੀਤੀ ਵੀ ਇੱਕ ਜਿਉਂਦਾ ਜਾਗਦਾ ਬੱਚਾ ਧਰਤੀ ਦੇ ਵਿੱਚ ਦੱਬਣਾ ਕੀਤਾ ਤੇ ਕਹਿੰਦੇ ਸਤਿਗੁਰਾਂ ਨੂੰ ਕਰਾਮਾਤ ਦਿਖਾਈ, ਕਹਿੰਦੇ ਭਾਈ ਸਾਡੀ ਤਾਂ ਧਰਤੀ ਵੀ ਇਹ ਸਾਡੀ ਹੈ, ਤੂੰ ਕਿੱਥੋਂ ਆ ਗਿਆ? ਕਿਉਂਕਿ ਸਤਿਗੁਰੂ ਬੱਚੇ ਦੇ ਨਿਆਈ ਸਨ, ਬਚਪਨੇ 'ਚ ਠੀਕ ਉਮਰ ਸੀ। ਤੇ ਕਹਿੰਦੇ ਜੋਗੀ ਸਨ ਜਿਹੜੇ ਹਜ਼ਾਰ ਪੰਜ ਪੰਜ ਸਾਲ, ਦੋ ਦੋ ਸਾਲ, ਚਾਰ ਚਾਰ ਸੌ ਸਾਲ ਦੀ ਉਮਰਾਂ ਦੇ ਸਨ, ਉਹਨਾਂ ਲਈ ਬੱਚੇ ਸੀ ਸਨ ਸਤਿਗੁਰੂ। ਤੇ ਉਸ ਸਮੇਂ ਕਹਿੰਦੇ ਤੂੰ ਕਿੱਥੇ ਆ ਗਿਆ, ਧਰਤੀ ਵੀ ਸਾਡੀ ਹੈ। ਜਦੋਂ ਬੁਲਾਇਆ, ਕਹਿੰਦੇ ਬੁਲਾ ਕੇ ਦਿਖਾਈਏ ਧਰਤੀ ਨੂੰ, ਧਰਤੀ ਤੋਂ ਕਹਿੰਦੇ ਸਤਿਗੁਰੂ ਕਹਿੰਦੇ ਚਲੋ ਬਈ ਬੁਲਾਓ। ਜਦੋਂ ਬੁਲਾਇਆ ਗਿਆ ਤੇ ਬੱਚੇ ਨੇ ਆਵਾਜ਼ ਦਿੱਤੀ, ਹਾਂ ਮੈਂ ਅਸੀਂ ਧਰਤੀ ਸਿੱਧਾਂ ਦੀ ਹਾਂ, ਸਿੱਧਾਂ ਦੀ ਹਾਂ ਮੈਂ ਧਰਤੀ। ਤੇ ਉਸ ਸਮੇਂ ਧੰਨ ਗੁਰੂ ਨਾਨਕ ਸਾਹਿਬ ਨੇ ਸਹਿਜ ਸੁਭਾਅ ਬੋਲਿਆ, ਕਹਿੰਦੇ ਹਜੇ ਵੀ ਜਿਉਂਦਾ ਹੈ? ਜਿਉਂਦਾ ਹੀ ਕਿਹਾ ਤੇ ਇੰਨੇ 'ਚ ਉਹਦੇ ਸਵਾਸ ਪੂਰਨ ਹੋਏ। ਜਦੋਂ ਸਿੱਧਾਂ ਨੇ ਬਾਹਰ ਕੱਢਿਆ ਤੇ ਮੋਇਆ ਉਹ ਨਿਕਲਿਆ। ਤੇ ਜੇ ਧੰਨ ਗੁਰੂ ਨਾਨਕ ਸਾਹਿਬ ਨੇ ਸਿਰਫ ਆਪਣੀ ਅੱਡੀ ਲਾਈ ਹੈ ਤੇ ਅੱਡੀ ਦੇ ਨਾਲ ਉਹਦੇ ਸਵਾਸ ਮੁੜ ਪਰਤੇ ਨੇ ਤੇ ਸਿੱਧਾਂ ਨੇ ਆਪਣੀ ਭੁੱਲ ਬਖਸ਼ਾਈ ਹੈ। ਉਸ ਪਰਥਾਏ ਸਿੱਧਾਂ ਨੇ ਜੋ ਕਿ ਸਤਿਗੁਰੂ ਨੂੰ ਪੁੱਛਿਆ ਸੀ ਵੀ ਧਰਤੀ ਕਿਹਦੀ ਹੈ ਤੇ ਉਸ ਸਮੇਂ ਕਿਹੜਾ ਇਸ਼ਨਾਨ ਕਰਨਾ ਚਾਹੀਦਾ ਹੈ ਤੇ ਕਿੱਥੇ ਜਾਣਾ ਚਾਹੀਦਾ ਤੇ ਕਿਵੇਂ ਪ੍ਰਵਾਨ ਹੋਵਾਂਗੇ, ਅਸੀਂ ਵਰਤਨੇਮ ਰੱਖਦੇ ਹਾਂ, ਤੁਸੀਂ ਕੀ ਕਰਦੇ ਹੋ? ਉਹ ਪੂਰਾ ਸ਼ਬਦ ਦੇ ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਉੱਤਰ ਅਵਕਟ ਸਰਵਰ ਨਾਵੈ, ਕਹਿੰਦੇ ਉੱਤਰ ਅਵਘਟ, ਕਹਿੰਦੇ ਜਿਹੜੀ ਇਹ ਔਖੀ ਘਾਟੀ ਹੈ ਨਾ ਹੰਕਾਰ ਦੀ, ਇਹ ਜਿਹੜੀ ਇਹ ਭਰਥਰੀ ਰਾਜੇ ਜੋਗੀ ਨੂੰ ਅੱਗੇ ਕੀਤਾ ਜਿਹੜਾ ਕਿਸੇ ਟਾਈਮ ਭਰਥਰੀ ਰਾਜਾ ਸੀ, ਇਹ ਜੋਗੀ ਬਣਿਆ ਇੱਕ ਵਚਨ ਦੇ ਨਾਲ। ਤੇ ਕਹਿੰਦੇ ਕਿਵੇਂ ਔਖੀਆਂ ਘੜੀਆਂ ਲੰਘ ਕੇ ਮਾਨ ਸਰੋਵਰ ਦੀਆਂ, ਇਹਦੇ ਵਿੱਚ ਨਹਾਣਾ ਕਰਨਾ ਕਰੋ, ਭਾਵ ਆਪਣਾ ਹੰਕਾਰ ਛੱਡ ਕੇ ਨਿਮਰਤਾ ਵਿੱਚ ਗਿਆਨ ਵਿੱਚ ਇਸ਼ਨਾਨ ਕਰਨਾ ਕਰੋ। ਬਕੈ ਨਾ ਬੋਲੇ ਹਰ ਗੁਣ ਗਾਵੈ, ਉੱਥੇ ਜਾ ਕੇ ਬਕਵਾਦ ਨਹੀਂ ਬੋਲਦੇ, ਕਿਉਂਕਿ ਬੋਲਣ ਕਰਕੇ ਪਹਾੜੀਆਂ ਦੀ ਬਰਫ਼ ਡਿੱਗਣ ਦਾ ਡਰ ਰਹਿੰਦਾ। ਇਸ ਕਰਕੇ ਕਹਿੰਦੇ ਭਾਈ ਉੱਤਰ ਅਵਕਟ ਸਰਵਰ ਨਹਾਵੈ, ਸਰੋਵਰ ਦੇ ਵਿੱਚ ਜਾ ਕੇ ਇਸ਼ਨਾਨ ਕਰਦੇ ਹੋ ਪਰ ਉੱਥੇ ਬੋਲਦੇ ਨਹੀਂ, ਫਾਲਤੂ ਬਕਵਾਸ ਨਹੀਂ ਹੁੰਦੀ, ਕਿਉਂ ਬੋਲਣ ਦੇ ਨਾਲ ਪਹਾੜੀਆਂ ਦੀ ਬਰਫ਼ ਖੁਰਨ ਦਾ ਡਰ ਰਹਿੰਦਾ ਹੈ। ਪਰ ਇਸੇ ਤਰ੍ਹਾਂ ਕਹਿੰਦੇ ਭਾਈ ਫਾਲਤੂ ਨਾ ਬੋਲਣਾ ਕਰੋ, ਕਿਉਂਕਿ ਮਨ ਵਿੱਚ ਕਦੋਂ ਕਿਹੜਾ ਵਿਸ਼ੇ ਵਿਕਾਰ ਜਾਗਰਿਤ ਹੋ ਜਾਏ ਪਤਾ ਨਹੀਂ ਹੈ, ਕਦੋਂ ਇਹ ਹਾਵੀ ਹੋ ਜਾਏ ਪਤਾ ਨਹੀਂ, ਇਸ ਲਈ ਬੋਲਣਾ ਨਾ ਕਰੋ, ਮਨ ਦਾ ਇਸ਼ਨਾਨ ਕਰਨਾ ਕਰੋ। ਜਲ ਆਕਾਸ਼ੀ ਸੁਨ ਸਮਾਵੈ, ਜੋ ਜਲ ਪਾਣੀ ਤੇ ਆਕਾਸ਼ੀ ਆਕਾਸ਼ ਆਦਿ ਘਟ ਘਟ ਵਿੱਚ ਜਿਹੜਾ ਪ੍ਰਮਾਤਮਾ ਅਫਰ ਅਵਸਥਾ ਵਿੱਚ ਵਿਆਪਕ ਹੈ, ਉਸ ਨੂੰ ਸਾਰੀ ਸਾਰੀ ਥਾਂ ਤੇ ਉਹ ਸਮਾਇਆ ਹੋਇਆ ਹੈ, ਅਥਵਾ ਜਲ ਵਿੱਚੋਂ ਨਿਰਮਲਤਾ ਹੈ, ਸ਼ਾਂਤੀ ਦੇ ਗੁਣ ਧਾਰਨ ਕਰਕੇ ਭਾਈ ਜ਼ਿੰਦਗੀ ਦੇ ਵਿੱਚ ਵੀ ਦਸਵੇਂ ਦਵਾਰ ਸੁੰਨ ਸਮਾਧੀ ਵਿੱਚ ਸਮਾਣਾ ਕਰੋ। ਰਸ ਸਤ ਝੋਲ ਮਹਾਰਸ ਪਾਵੈ। ਹੇ ਭਰਥਰੀ ਜੀ, ਤੁਸੀਂ ਸਿੱਧ ਲੋਕ ਸੱਤਾ ਸਮੁੰਦਰਾਂ ਦੇ ਪਾਣੀ ਨੂੰ ਹਟਾ ਕੇ ਉਹਦੇ ਵਿੱਚੋਂ ਮਾਨ ਸਰੋਵਰ ਵਿੱਚੋਂ ਵੱਡੇ ਰਸ ਪਾ ਲੈਂਦੇ ਹੋ, ਪਾਣ ਵਾਲੇ ਹੋ, ਭਾਵ ਉਹਨੂੰ ਪੀ ਸਕਦੇ ਹੋ। ਇਸ ਲਈ ਉਹ ਸਮੁੰਦਰ ਨੂੰ ਹਟਾਉਣ ਦੀ ਬਜਾਏ ਆਪਣੇ ਅੰਦਰੋਂ ਨਾਮ ਦਾ ਰਸ ਪੰਜਾਂ ਗਿਆਨ ਇੰਦਰੀਆਂ ਨੂੰ ਤੇ ਇਹ ਮਨ ਬੁੱਧ ਇਹਨਾਂ ਨੂੰ ਹਟਾ ਕੇ, ਭੈੜੀ ਮੱਤ ਨੂੰ ਹਟਾ ਕੇ ਇਹਦੇ ਵਿੱਚੋਂ ਅੰਮ੍ਰਿਤ ਰਸ ਪੀਣਾ ਛਕਣਾ ਕਰੋ। ਐਸਾ ਗਿਆਨ ਸੁਨੋ ਅਬ ਮੋਰੇ। ਕਹਿੰਦੇ ਹੈ ਹੇ ਭਾਈ, ਹੁਣ ਮੇਰੇ ਮਨ ਦਾ ਗਿਆਨ ਸੁਣੋ। ਤੁਸੀਂ ਪੁੱਛਿਆ ਵੀ ਅਸਲੀ ਗਿਆਨ ਕੀ ਹੈ, ਤੇ ਭਰਤਰੀ ਜੀ ਸੁਣਨਾ ਕਰੋ ਮੇਰੇ ਮਨ ਦਾ ਇਹ ਗਿਆਨ। ਭਰਪੁਰ ਧਰ ਰਿਆ ਸਭ ਠੋਰੇ। ਉਹ ਜਿਹੜਾ ਮੇਰਾ ਪ੍ਰਮਾਤਮਾ ਹੈ ਉਹ ਹਰੇਕ ਥਾਂ ਤੇ ਵਿਆਪਕ ਹੈ, ਹਰੇਕ ਥਾਂ ਤੇ ਰਮਿਆ ਹੋਇਆ ਹੈ। ਫਿਰ ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਫਿਰ ਭਰਤਰੀ ਜੀ ਨੇ ਸਵਾਲ ਕੀਤਾ ਹੈ, ਕਹਿੰਦੇ ਪਰੰਤੂ ਮਹਾਰਾਜ ਅਸੀਂ ਤਾਂ ਜੋਗੀ ਹਾਂ, ਵਰਤ ਨੇਮ ਵੀ ਰੱਖਦੇ ਹਾਂ ਤੇ ਤੁਸੀਂ ਤਦ ਅਸੀਂ ਦੁਖੀ ਨਹੀਂ ਹੁੰਦੇ, ਆਪ ਕਿਹੜਾ ਵਰਤ ਰੱਖਦੇ ਹੋ? ਫਿਰ ਸਤਿਗੁਰਾਂ ਨੇ ਕਿਹਾ ਕਿਹੜਾ ਵਰਤ ਹੈ? ਸੱਚ ਬ੍ਰਤ ਨੇਮ ਨ ਕਾਲ ਸੰਤਾਵੈ। ਸੱਚ ਬੋਲਣਾ ਤੇ ਸੱਚ ਬੋਲਣ ਨੂੰ ਹੀ ਸਾਡਾ ਅਸਲੀ ਵਰਤ ਦਾ ਨੇਮ ਹੈ ਤੇ ਇਹ ਸਾਧਨ ਮੰਨਿਆ ਹੈ, ਜੋ ਵੀ ਸੱਚ ਬੋਲਣ ਰੂਪ ਵਰਤ ਨੇਮ ਰੱਖਦਾ ਹੈ ਉਹਨਾਂ ਨੂੰ ਫਿਰ ਕਾਲ ਭਾਵ ਜੰਮਣ ਮਰਨ ਦਾ ਡਰ ਨਹੀਂ ਸਤਾਉਂਦਾ। ਸਤਿਗੁਰ ਸ਼ਬਦ ਕਰੋਧ ਜਲਾਵੇ। ਸਤਿਗੁਰ ਦੇ ਸ਼ਬਦ ਦੇ ਨਾਲ ਸਾਡਾ ਸਾਰਾ ਕ੍ਰੋਧ ਨਿਵਰਤ ਹੋ ਜਾਂਦਾ ਹੈ। ਗਗਨ ਨਿਵਾਸ ਸਮਾਧ ਲਗਾਵੈ। ਕਹਿੰਦੇ ਜਿਵੇਂ ਆਕਾਸ਼ ਹੈ, ਤੱਤਾਂ ਵਿੱਚ ਆਕਾਸ਼, ਜਿਵੇਂ ਪਰਮੇਸ਼ਰ ਆਕਾਸ਼ ਆਦਿ ਤੱਤਾਂ ਵਿੱਚ ਵਾਸਾ ਕਰਦਾ ਹੈ, ਇਸੇ ਤਰ੍ਹਾਂ ਦਸਵੇਂ ਦਵਾਰ ਪ੍ਰਮਾਤਮਾ ਦਾ ਮਨੁੱਖ ਵਿੱਚ ਵੀ ਨਿਵਾਸ ਹੈ। ਦਸਮ ਦਵਾਰ ਕੂਚੀ ਜਬ ਦੀਜੈ ਤਉ ਦਿਆਲ ਕੋ ਦਰਸ਼ਨ ਕੀਜੈ। ਹੁਣ ਸਾਡਾ ਵੀ ਨਿਵਾਸਾ ਦਸਮ ਦੁਆਰੇ ਤੇ ਹੈ। ਪਰ ਪਾਰਸ ਪਰਸ ਪਰਮ ਪਦ ਪਾਵੈ, ਜਿਵੇਂ ਪਾਰਸ ਕਿਸੇ ਲੋਹੇ ਨੂੰ ਛੂਹ ਜਾਏ ਤਾਂ ਉਹਨੂੰ ਵੀ ਸੋਨਾ ਬਣਾ ਦਿੰਦਾ ਹੈ, ਇਸੇ ਤਰ੍ਹਾਂ ਸਾਡੇ ਸਤਿਗੁਰੂ ਦਾ ਜਿਹੜਾ ਗਿਆਨ ਹੈ ਉਹ ਦਸਮ ਦੁਆਰੇ ਛੂਹ ਕੇ ਮੈਨੂੰ ਵੀ ਪਾਰਸ ਬਣਾ ਦਿੰਦਾ ਹੈ। ਸੱਚ ਮਨ ਕਾਰਨ ਤਤ ਬਿਲੋਵੈ। ਕਹਿੰਦੇ ਭਾਈ ਸਤ ਪਰਮੇਸ਼ਰ ਜਿਹੜਾ ਪਰਮੇਸ਼ਰ ਦੀ ਭਗਤੀ ਵਾਸਤੇ ਹਿਰਦੇ ਵਿੱਚ ਅਸਲ ਵਸਤੂ ਤੇ ਮਿੱਥਿਆ ਦਾ ਵਿਸ਼ਲੇਸ਼ਣ ਰੂਪ ਬਿਲੋਣਾ ਰਿੜਕਣਾ ਕਰੋ ਵੀ ਕਿਹੜਾ ਸੱਚ ਹੈ ਕਿਹੜਾ ਝੂਠ ਹੈ, ਇਹਨੂੰ ਮਨ ਵਿੱਚ ਵਿਲੋਣਾ ਕਰੋ। ਜਿਵੇਂ ਸਮੁੰਦਰ ਨੂੰ ਮਿੱਥਦੇ ਨੇ, ਦੁੱਧ ਨੂੰ ਮਿੱਥਿਆ ਜਾਂਦਾ ਹੈ, ਉਹਦੇ ਚੋਂ ਦੁੱਧ ਵਿੱਚੋਂ ਘਿਓ ਮੱਖਣ ਨਿਕਲਦਾ, ਇਸ ਤਰ੍ਹਾਂ ਮਨ ਨੂੰ ਵੀ ਬਲੋਣਾ ਕਰੋ। ਸੁਭਰ ਸਰਵਰ ਮੈਲ ਨ ਧੋਵੈ। ਸੁਭਰ ਸਰਵਰ ਕਹਿੰਦੇ ਲਬਾ ਲਬ ਭਰੇ ਹੋਏ ਨਾਮ ਰੂਪੀ ਸੰਗਤ ਵਿੱਚੋਂ ਫਿਰ ਇਹ ਮਨ ਦੀ ਦਵੈਖ, ਈਰਖਾ, ਨਿੰਦਿਆ, ਚੁਗਲੀ ਰੂਪੀ ਜਿਹੜੀ ਮੈਲ ਹੈ, ਇਹ ਫਿਰ ਧੋਣੀ ਕਿਉਂ ਨਹੀਂ ਕਰਦਾ? ਕਿਉਂ ਨਾ ਧੋ? ਸੁਭਰ ਸਰਵਰ ਮੈਲ ਨ ਧੋਵੈ, ਮੈਲ ਕਿਉਂ ਨਹੀਂ ਧੋਂਦਾ ਭਾਈ? ਜੈਸਿਓ ਰਾਤਾ ਤੈਸੋ ਹੋਵੈ, ਪਰ ਜਿਹਦੇ ਨਾਲ ਰਤਿਆ, ਜਿਹੋ ਜਿਹੇ ਨਾਲ ਰਤਿਆ ਰਹੇਗਾ ਉਹੋ ਜਿਹਾ ਹੋ ਜਾਏਗਾ। ਆਪੇ ਕਰਤਾ ਕਰੇ ਸੋ ਹੋਵੈ, ਪਰ ਮਨੁੱਖ ਕਰੇ ਕੀ ਹੈ ਜੋਗੀ? ਇਹ ਨਿਸ਼ਚੈ ਵੀ ਜੋ ਕੁਝ ਹੁੰਦਾ ਹੈ ਉਹ ਤਿੰਨਾਂ ਕਾਲਾਂ ਵਿੱਚ ਆਪ ਹੀ ਪ੍ਰਮਾਤਮਾ ਕਰਦਾ ਤੇ ਆਪ ਹੀ ਕਰਨ ਦੇ ਸਮਰੱਥ ਹੈ। ਗੁਰ ਹਿਵ ਸੀਤਲ, ਫਿਰ ਸਵਾਲ ਕੀਤਾ ਹੈ ਵੀ ਸਤਿਗੁਰੂ ਮਹਾਰਾਜ, ਸਾਡੇ ਜੋਗ ਮਤ ਵਿੱਚ ਸੂਰਜ ਦੀ ਸੱਜੀ ਸੁਰ ਪਿੰਗਲਾ ਦੁਆਰਾ ਪ੍ਰਾਣ ਚੁੜਾਉਂਦੇ ਨੇ, ਜੇਕਰ ਅੰਦਰ ਗਰਮੀ ਵੱਧ ਜਾਵੇ ਤਾਂ ਫਿਰ ਚੰਦਰਮਾ ਦੀ ਖੱਬੀ ਸੁਰ ਦੁਆਰਾ ਠੰਡ ਪ੍ਰਾਪਤ ਕਰਦੇ ਨੇ। ਆਪ ਮਹਾਰਾਜ ਯੋਗ ਦੀ ਵਿੱਚ ਠੰਡੀ ਸੁਰ ਕਿਹੜੀ ਹੈ, ਕਿਹੜੀ ਅਸਲ ਸੁਰ ਹੈ ਤੁਹਾਡੀ? ਸਤਿਗੁਰੂ ਫਿਰ ਬਖਸ਼ਿਸ਼ ਕਰਦੇ ਨੇ, ਗੁਰ ਹਿਵ ਸੀਤਲ ਅਗਨ ਬੁਝਾਵੈ। ਗੁਰ ਹਿਵ ਕਹਿੰਦੇ ਗੁਰੂ ਦੀ ਜਿਹੜੀ ਚੇਤਨਾ ਹੈ, ਤੇ ਚੇਤਨ ਰੂਪ ਸਰੂਪ ਗੁਰੂ ਸਾਹਿਬ ਜੀ ਬਰਫ਼ ਦੀ ਨਿਆਈ ਸੀਤ ਠੰਡੇ ਹਨ, ਜੋ ਤਮੋ ਗੁਣ, ਅਗਿਆਨ, ਰਜੋ ਗੁਣ, ਸਤੋ ਗੁਣ, ਇਹਨਾਂ ਤੋਂ ਅਗਿਆਨ ਰੂਪੀ ਸੂਰਜ ਦੀ ਤ੍ਰਿਸ਼ਨਾ ਰੂਪੀ ਅੱਗ ਨੂੰ ਬੁਝਾ ਕੇ ਮਨ ਵਿੱਚ ਸ਼ਾਂਤੀ ਬਖਸ਼ਿਸ਼ ਕਰ ਦਿੰਦੇ ਨੇ। ਸੇਵਾ ਸੁਰਤ ਵਿਭੂਤ ਚੜਾਵੇ, ਸੇਵਾ ਸੁਰਤ ਕਰਕੇ ਕਰਨੀ ਇਹ ਵਿਭੂਤੀ ਚੜਾਉਣ ਬਰਾਬਰ ਹੈ। ਦਰਸ਼ਨ ਆਪ ਸਹਿਜ ਸਮਾਵੈ, ਫਿਰ ਸਤਿਗੁਰੂ ਦਾ ਬਾਣੀ ਦਾ ਦਰਸ਼ਨ ਕਰਨਾ ਹੈ ਭਰਤਰੀ ਜੀ, ਸਾਡੇ ਮਤ ਦੇ ਅਨੁਸਾਰ ਜੋ ਸਹਿ ਸ਼ਾਂਤੀ ਨਾਲ ਆਪਣੇ ਘਰ ਵਿੱਚ ਅੰਤਰਮੁਖੀ ਬਿਰਤੀ ਵਿੱਚ ਆਉਂਦਾ ਹੈ, ਇਹੋ ਹੀ ਸਾਡੇ ਅਸਲ ਵਿੱਚ ਦਰਸ਼ਨ ਹੈ, ਇਹ ਅਸਲ ਵਿੱਚ ਭੇਖ ਵੀ ਇਹੀ ਹੈ। ਤੇ ਸਤਿਗੁਰੂ ਕਹਿੰਦੇ ਨੇ ਨਿਰਮਲ ਬਾਣੀ ਨਾਦ ਵਜਾਵੇ, ਫਿਰ ਨਿਰਮਲ ਬਾਣੀ ਦਾ ਜਿਹੜਾ ਵਾਜਾ ਵੱਜਦਾ ਹੈ ਅਸਲ ਵਿੱਚ ਦਰਸ਼ਨ ਹੀ ਇਹ ਹੈ। ਅੰਤਰ ਗਿਆਨ ਮਹਾਰਸ ਪਾਵੈ, ਫਿਰ ਇਹ ਭਰਤਰੀ ਜੀ ਜੋ ਅੰਤਰ ਹਿਰਦੇ ਵਿੱਚ ਵਾਹਿਗੁਰੂ ਦਾ ਗਿਆਨ ਪ੍ਰਾਪਤ ਕਰਨਾ ਹੈ, ਇਹੋ ਹੀ ਗਿਆਨ ਰੂਪੀ ਸ਼ਰਾਬ ਪੀ ਕੇ ਸਾਰਾ ਸ੍ਰੇਸ਼ਟ, ਸਾਰਾ ਵੱਡਾ ਬ੍ਰਹਮਾਨੰਦ ਨਿਵਾਸੀ ਉਹਦੇ ਵਿੱਚ ਮਸਤ ਰਹਿੰਦੇ ਆ। ਤੀਰਥ ਮੱਜਣ ਗੁਰ ਵਿਚਾਰ, ਗੁਰੂ ਦੇ ਵਿਚਾਰ ਕਰਨੀ, ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਧਾਰਨਾ, ਇਹੀ ਸਾਡੇ ਲਈ ਸਭ ਤੋਂ ਵੱਡਾ ਤੀਰਥ ਹੈ। ਪਰ ਕਹਿੰਦੇ ਭਰਤਰੀ ਜੀ ਕਹਿੰਦੇ, ਹੇ ਮਹਾਰਾਜ, ਅਸੀਂ ਤਾਂ ਸ਼ਿਵ ਪਾਰਵਤੀ ਦੀ ਪੂਜਾ ਕਰਦੇ ਹਾਂ ਤੇ ਉਹ ਸਾਨੂੰ ਆਪਣੇ ਵਿੱਚ ਮੇਲ ਲੈਂਦੇ ਨੇ, ਤੁਸੀਂ ਕਿਹੜੀ ਪੂਜਾ ਕਰਦੇ ਹੋ? ਹੁਣ ਪੂਜਾ ਕਿਹੜੀ ਹੈ? ਸਤਿਗੁਰੂ ਕਹਿੰਦੇ ਨੇ ਅੰਤਰੇ ਪੂਜਾ ਥਾਨ ਮੁਰਾਰ, ਕਹਿੰਦੇ ਅਸੀਂ ਹਿਰਦੇ ਵਿੱਚ ਮੁਰਾਰੀ ਪਰਮੇਸ਼ਰ ਨੂੰ ਪੂਜਦੇ ਹਾਂ। ਉਸ ਪਰਮੇਸ਼ਰ ਜਿਹੜਾ ਰਮਿਆ ਹੋਇਆ ਹੈ, ਜ਼ਰੇ ਜ਼ਰੇ ਵਿੱਚ ਰਮਿਆ, ਕਣ ਕਣ ਵਿੱਚ ਰਮਿਆ, ਉਹਦੀ ਪੂਜਾ ਕਰਨੀ ਕਰਦੇ ਹਾਂ।
ਉਸ ਨੂੰ ਧਿਆਨ ਕਰਦੇ ਆ ਭਾਈ। ਜੋਤੀ ਜੋਤ ਮਿਲਾਵਣ ਹਾਰਾ, ਜਿਹੜਾ ਆਪਣੀ ਜੋਤ ਵਿੱਚ ਮਿਲਾਉਣ ਵਾਲਾ ਹੈ। ਫਿਰ ਭਰਤਰੀ ਜੀ ਨੇ ਸਵਾਲ ਕੀਤਾ, ਮਹਾਰਾਜ ਸਾਨੂੰ ਜੋਗੀਆਂ ਨੂੰ ਤਾਂ ਅਨਹਦ ਵਾਜੇ ਸੁਣ ਕੇ ਆਨੰਦ ਪ੍ਰਾਪਤ ਹੁੰਦਾ ਹੈ, ਤੁਹਾਡੇ ਅਨੁਸਾਰ ਆਨੰਦ ਕਿਸ ਤੋਂ ਪ੍ਰਾਪਤ ਹੁੰਦਾ ਹੈ? ਫਿਰ ਸਤਿਗੁਰੂ ਕਹਿੰਦੇ ਨੇ, ਰਸ ਰਸਿਆ ਮਤ ਏਕੈ ਪਾਏ। ਕਹਿੰਦੇ ਜੋ ਸਾਰਿਆਂ ਰਸਾਂ ਵਿੱਚ ਆਨੰਦ ਸਰੂਪ ਪਰਮੇਸ਼ਰ ਹੈ ਨਾ, ਉਹਨੂੰ ਮਨ ਬੁੱਧ ਕਰਕੇ ਧਿਆਨਾ ਕੀਤਾ ਤੇ ਆਨੰਦ ਮਿਲ ਗਿਆ। ਹੁਣ ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ, ਇਹ ਰਸ ਨਹੀਂ ਭਾਵਾ। ਜੋਗੀ ਜੀ, ਅਸੀਂ ਸੰਸਾਰਿਕ ਰਸਾਂ ਤੋਂ ਉੱਪਰ ਉੱਠ ਕੇ ਉਸ ਨਿਰੰਕਾਰ ਦਾ ਰਸ ਮਾਣਦੇ ਹਾਂ। ਤੁਸੀਂ ਫਿਰ ਵੀ ਇਸ ਸੰਸਾਰ ਵਿੱਚ ਲਿਪਤ ਰਹਿੰਦੇ ਹੋ, ਪਰ ਅਸੀਂ ਨਿਰਲੇਪ ਰਹਿੰਦੇ ਹਾਂ। ਰਸ ਰਸਿਆ ਮਤ ਇੱਕ ਹੈ ਭਾਈ, ਮਤ ਸਾਡੀ ਇੱਕ ਦੇ ਨਾਲ ਮਿਲ ਗਈ ਹੈ। ਤਖਤ ਨਿਵਾਸੀ ਪੰਚ ਸਮਾਏ, ਕਹਿੰਦੇ ਸਿੰਘਾਸਣ ਤੇ ਪੰਜੇ ਜਿਹੜੇ ਚੋਰ ਸਨ, ਅੱਗੇ ਸੁੱਖ ਚੈਨ ਲੁੱਟਦੇ ਸਨ, ਸਿੰਘਾਸਣ ਤੇ ਵਿਰਾਜਮਾਨ ਨੇ ਹੁਣ। ਹੁਣ ਇਹ ਮੇਰੇ ਨਾਲ ਸਾਥੀ ਬਣ ਕੇ ਮੇਰਾ ਸਹਿਯੋਗ ਕਰਦੇ ਨੇ, ਹੁਣ ਇਹ ਮੈਨੂੰ ਪਰਮਾਤਮਾ ਤੋਂ ਨਹੀਂ ਤੋੜਦੇ। ਕਾਰ ਕਮਾਈ ਖਸਮ ਰਜਾਏ, ਫਿਰ ਕੀਤੀ ਹੋਈ ਕਾਰ, ਕੀਤੀ ਹੋਈ ਘਾਲਣਾ, ਅਕਾਲ ਪੁਰਖ ਦੀ ਰਜਾ ਵਿੱਚ ਚੱਲ ਕੇ ਭਗਤੀ ਰੂਪੀ ਕਾਰ ਕਮਾਉਂਦੇ ਆ, ਜੋ ਕਿ ਅਵਿਗਤ ਨਾਥ ਨਾ ਲਖਿਆ ਜਾਏ, ਜਿਹੜਾ ਗਿਆਨ ਪੂਰਵਕ ਸਾਰਿਆਂ ਦਾ ਮਾਲਕ ਹੈ, ਪਰਮੇਸ਼ਰ ਹੈ, ਨਾਸ਼ ਤੋਂ ਰਹਿਤ ਹੈ, ਨਾ ਲਖਿਆ ਜਾਏ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਜਲ ਮਹਿ ਉਪਜੈ ਜਲ ਤੇ ਦੂਰ, ਕਹਿੰਦੇ ਭਾਈ ਜਲ ਵਿੱਚ ਹੀ ਉਹ ਪ੍ਰਮਾਤਮਾ ਪੈਦਾ ਹੁੰਦਾ ਹੈ, ਭਾਵ ਜਲ ਤੇ ਮਹਿ ਉਪਜੈ ਜਲ ਤੇ ਦੂਰ। ਜਿਵੇਂ ਪਾਣੀ ਵਿੱਚ ਸੂਰਜ ਦਾ ਪ੍ਰਤੀਬਿੰਬ ਪੈਦਾ ਹੁੰਦਾ, ਪਰੰਤੂ ਸੂਰਜ ਆਕਾਸ਼ ਵਿੱਚ ਜਲ ਪਾਣੀ ਤੋਂ ਬਹੁਤ ਹੀ ਦੂਰ ਰਹਿੰਦਾ ਹੈ। ਭਾਵ ਇਸੇ ਪ੍ਰਕਾਰ ਅੰਤਰ ਅੰਕਸ਼ 'ਚ ਜਲ ਰੂਪੀ ਚੇਤਨਾ ਸੂਰਜ ਦਾ ਪ੍ਰਤੀਬਿੰਬ ਪੈਦਾ ਹੁੰਦਾ ਹੈ, ਪਰੰਤੂ ਚਿੰਦਾਕਾਸ਼ ਚੇਤਨ ਪ੍ਰਭੂ ਅੰਤਸ਼ਕਰਨ ਦਾ ਸੁਭਾਵਾਂ ਤੋਂ ਦੂਰ ਹੈ। ਕਹਿਣ ਦਾ ਭਾਵ ਹੈ ਇਹ ਮਨੁੱਖ ਦਾ ਜਿਹੜਾ ਸਰੀਰ ਹੈ ਜਲ ਵਿੱਚੋਂ ਹੀ ਉਪਜਿਆ ਹੈ। ਮਾਂ ਕੀ ਰਗਤ ਪਿਤਾ ਬਿਧ ਧਾਰਾ, ਮੂਰਤ ਸੂਰਤ ਸਾਜ ਪਿਆਰਾ, ਜਲ ਤੋਂ ਹੀ ਉਪਜਿਆ, ਪਰ ਜਲ ਤੇ ਦੂਰ ਉਸ ਪਰਮਾਤਮਾ ਤੋਂ ਬਹੁਤ ਦੂਰ ਵੀ ਹੈ। ਜਲ ਮਹਿ ਜੋਤ ਰਹਿਆ ਭਰਪੂਰ, ਇਸ ਜਲ ਵਿੱਚ ਉਸ ਪਰਮਾਤਮਾ ਦੀ ਅੰਸ਼ ਭਰਪੂਰ ਹੈ। ਕਿਸ ਨੇੜੇ ਕਿਸ ਆਖਾਂ ਦੂਰ, ਕਹਿੰਦੇ ਕਿਸੇ ਦੇ ਤਾਂ ਉਹ ਨੇੜੇ ਹੈ ਤੇ ਕਿਸੇ ਦੇ ਕੋਸੋਂ ਦੂਰ ਹੈ। ਨਿਤ ਗੁਣ ਗਾਵਾਂ ਦੇਖ ਹਜ਼ੂਰ, ਕਹਿੰਦੇ ਉਸ ਪਰਮਾਤਮਾ ਦੇ ਗੁਣਾਂ ਨੂੰ ਦੇਖ ਕੇ, ਉਸ ਪਰਮਾਤਮਾ ਗੁਣੀ ਨਿਧਾਨ ਦੇ ਸਮੁੰਦਰ ਨੂੰ ਦੇਖ ਕੇ ਉਹਦੀ ਵਡਿਆਈ ਕਰਦਾ ਮੈਂ, ਉਹਨੂੰ ਦੇਖ ਦੇਖ ਕੇ ਉਸ ਹਜ਼ੂਰ ਦੀ ਸੰਸਾਰ ਦੀ ਕਾਇਨਾਤ ਨੂੰ ਦੇਖ ਕੇ ਉਸ ਦੀ ਵਡਿਆਈ ਕਰਦਾ। ਅੰਤਰ ਬਾਹਰ ਅਵਰ ਨ ਕੋਈ, ਕਿਉਂਕਿ ਉਹ ਅੰਦਰ ਵੀ ਹੈ ਤੇ ਬਾਹਰ ਵਿੱਚ ਵੀ ਹੈ, ਸਰਗੁਣ ਵੀ ਹੈ, ਨਿਰਗੁਣ ਵੀ ਹੈ, ਦਿਸਦਾ ਵੀ ਹੈ, ਅਣਦਿਸਦਾ ਵੀ ਹੈ, ਜੜ ਵੀ ਹੈ, ਚੇਤਨ ਵੀ ਹੈ। ਜੋ ਤਿਸ ਭਾਵੈ ਸੋ ਫਨ ਹੋਏ, ਜੋ ਉਹਨੂੰ ਭਾਂਦਾ ਹੈ ਉਹੀਓ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਸੁਣ ਭਰਥਰ ਨਾਨਕ ਕਹੈ ਵਿਚਾਰ, ਹੇ ਭਰਥਰ ਜੀ ਸੁਣੋ, ਨਾਥ ਜੀ ਦਾਸ ਨਾਨਕ ਇੱਕੋ ਹੀ ਵਿਚਾਰ ਕਹਿੰਦਾ। ਕੀ ਵਿਚਾਰ?
ਨਿਰਮਲ ਨਾਮ ਮੇਰਾ ਆਧਾਰ। ਮਲ ਤੋਂ ਰਹਿਤ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਨਾ, ਮੇਰਾ ਉਹੀਓ ਆਸਰਾ ਹੈ, ਉਹੀਓ ਮੇਰਾ ਪਰਨਾ ਹੈ। ਮੈਨੂੰ ਸਿਰਫ ਇੱਕ ਆਹ ਨਾਮ ਦੀ ਹੀ ਓਟ ਹੈ, ਹੋਰ ਕੋਈ ਵੀ ਮੈਨੂੰ ਓਟ ਨਹੀਂ ਹੈ ਭਰਤਰ ਜੀ। ਮੈਨੂੰ ਇੱਕ ਪਰਮਾਤਮਾ ਦੇ ਨਾਮ ਦਾ ਹੀ ਆਸਰਾ ਹੈ, ਹੋਰ ਕੋਈ ਵੀ ਮੇਰਾ ਆਸਰਾ ਪਰਨਾ ਨਹੀਂ ਹੈ। ਇੱਕ ਉਸ ਨਾਮ ਨੂੰ ਹੀ ਜਪਣਾ ਕਰਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਟੈ ਨ ਛੁੱਟੀਐ, ਖਿਨ ਖਿਨ ਭੂਲਣ ਹਾਰ। ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ। ਜੋ ਹੋਵੈ ਸਾਹਿਬ ਸਿਉ ਮਿਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।